ਗੁਰਦਿਆਲ ਸਿੰਘ ਜੀ ਦਾ ਲਿਖਿਆ ਨਾਵਲ-ਆਹਣ, ਭਾਗ ਬਵੰਜਵਾਂ। ਮੇਜਰ ਨੇ ਤੜਕਸਾਰ ਡਿਪਟੀ ਨੂੰ ਸੱਦ ਕੇ ਸਲਾਹ-ਮਸ਼ਵਰਾ ਕਰਨ ਮਗਰੋਂ ਥਾਣੇਦਾਰ ਸੂਬੇ ਸਿੰਘ ਦੇ ਨਾਲ ਦੇ ਚਾਰ ਸਿਪਾਹੀਆਂ ਤੋਂ ਬਿਨਾਂ ਖਾਨ ਤੇ ਉਸ ਦੇ ਹਵਲਦਾਰ ਤੇ ਸਿਪਾਹੀਆਂ ਨੂੰ ਵਾਪਸ ਭੇਜਣ ਦਾ ਹੁਕਮ ਸੁਣਾ ਦਿੱਤਾ। ਉਹਦਾ ਖ਼ਿਆਲ ਸੀ ਕਿ ਖਾਨ ਵਿਸ਼ਵਾਸਯੋਗ ਪੁਲਿਸ ਆਫ਼ੀਸਰ ਨਹੀਂ ਸੀ। ਜੇ ਉਹਨੂੰ ਕਿਸੇ ਕਾਰਵਾਈ ਵਾਸਤੇ ਪਿੰਡ ਵਿੱਚ ਭੇਜਣ ਦੀ ਲੋੜ ਪੈ ਜਾਂਦੀ ਤਾਂ ਸ਼ਾਇਦ ਉਹ ਜ਼ਰੂਰੀ ਕਾਰਵਾਈ ਕਰਨ 'ਚ ਕੁਤਾਹੀ ਕਰਦਾ ਤੇ ਉਹਨੂੰ ਕੋਈ ਸਖ਼ਤ ਸਜ਼ਾ ਦੇਣੀ ਪੈਂਦੀ। ਇਸ ਲਈ ਉਹਨੂੰ ਫ਼ਾਰਗ ਕਰਕੇ ਵਾਪਸ ਭੇਜਣਾ ਹੀ ਠੀਕ ਸੀ। ਮੰਡੀ ਦੇ ਥਾਣੇ ਅਨੁਸਾਰ ਸੋਲਾਂ ਪਿੰਡ ਸਨ। ਮੰਡੀ ਦੇ ਥਾਣੇ ਅਧੀਨ ਸੋਲਾਂ ਪਿੰਡ ਸਨ। ਉਹਨਾਂ ਪਿੰਡਾਂ ਵਿੱਚ ਵੀ ਅਮਨ ਕਾਨੂੰਨ ਕਾਇਮ ਰੱਖਣਾ ਜ਼ਰੂਰੀ ਸੀ। ਪੁਖ਼ਤਾ ਇਤਲਾਹ ਮਿਲੀ ਸੀ ਕਿ ਪਰਜਾ ਮੰਡਲ ਦੇ ਵਰਕਰਾਂ ਤੇ ਨੇਤਾਵਾਂ ਨੇ ਲਗਾਤਾਰ ਜਲਸੇ ਕਰਨੇ ਤੇ ਜਲੂਸ ਕੱਢਣੇ ਸ਼ੁਰੂ ਕਰ ਦਿੱਤੇ ਸਨ। ਇੱਕ ਸਿਪਾਹੀ ਜਦੋਂ ਮੇਜਰ ਵੱਲੋਂ ਲਿਖਿਆ ਰੁੱਕਾ ਲੈ ਕੇ ਆਇਆ ਲੈ ਕੇ ਗਿਆ ਤਾਂ ਖਾਨ ਸਾਹਬ ਆਪਣੇ ਸਿਪਾਹੀਆਂ ਨਾਲ ਅਗਲੇ ਪੁਲ ਤੱਕ ਗਸ਼ਤ ਕਰਨ ਗਏ ਹੋਏ ਸੀ। ਉਹਨਾਂ ਦੇ ਵਾਪਸ ਮੁੜਨ ਤੱਕ ਉਹ ਪੁਲ ਉੱਤੇ ਹੀ ਇੰਤਜ਼ਾਰ ਕਰਦਾ ਰਿਹਾ। ਕੁਝ ਚਿਰ ਪਿੱਛੋਂ ਜਦੋਂ ਉਹ ਵਾਪਸ ਮੁੜੇ ਤਾਂ ਰੁੱਕਾ ਪੜ੍ਹ ਕੇ ਖਾਨ ਸਾਹਬ ਨੂੰ ਨਾ ਹੈਰਾਨੀ ਹੋਈ ਤੇ ਨਾ ਕੋਈ ਨਿਰਾਸ਼ਾ। ਮੇਜਰ ਸਾਹਬ ਨੇ ਜ਼ਬਾਨੀ ਵੀ ਕੋਈ ਹੁਕਮ ਦਿਆ ਹੈ? ਜੀ, ਹੋਰ ਤਾਂ ਕੋਈ ਹੁਕਮ ਨਹੀਂ ਦਿੱਤਾ। ਖਾਨ ਸਾਹਬ ਨੇ ਹਵਲਦਾਰ ਗੇਜਾ ਸਿੰਘ ਨੂੰ ਪੁੱਛਿਆ, ਹਵਲਦਾਰ, ਸਾਨੂੰ ਮੇਜਰ ਸਾਹਿਬ ਨੂੰ ਮਿਲ ਕੇ ਜਾਣਾ ਜ਼ਰੂਰੀ ਹੈ ਕਿਆ? ਜੋ ਆਪ ਆਪ ਨੂੰ ਠੀਕ ਲੱਗਦਾ ਉਵੇਂ ਕਰੋ ਖਾਨ ਸਾਹਬ। ਮੇਰੇ ਤੋ ਖ਼ਿਆਲ ਹੈ ਕਿ ਮਿਲ ਕਰ ਇਜਾਜ਼ਤ ਲੈਣੀ ਚਾਹੀਦੀ ਹੈ ਤੇ ਤੇਰਾ ਕਿਆ ਖ਼ਿਆਲ ਹੈ? ਠੀਕ ਹੈ ਜਨਾਬ, ਤੋ ਚਲੋ ਹਮ ਦੋਨੋਂ ਚਲਤੇ ਹੈਂ। ਜੈਸੇ ਹੁਕਮ ਜਨਾਬ। ਜਦੋਂ ਉਹ ਮੇਜਰ ਸਾਹਿਬ ਦੇ ਟੈਂਟ ਅੱਗੇ ਪਹੁੰਚੇ ਤਾਂ ਉਹ ਵਰਦੀ ਪਾਈ ਕੁਰਸੀ ਉੱਤੇ ਬੈਠੇ ਕਾਗਜ਼ਾਂ ਨੂੰ ਉਲਟ-ਪੁਲਟ ਉਲਟ ਪਲਟਾ ਰਹੇ ਸਨ। ਖਾਨ ਨੇ ਟੈਂਟ ਤੋਂ ਪੰਦਰਾਂ ਗਜ਼ ਦੂਰ ਗੇਜਾ ਸਿੰਘ ਨੂੰ ਘੋੜਾ ਸੰਭਾਲਣ ਲਈ ਕਹਿ ਕੇ ਜਦੋਂ ਟੈਂਟ ਦੇ ਬਾਹਰ ਖੜੋ ਕੇ ਸਲੂਟ ਮਾਰਿਆ ਤਾਂ ਮੇਜਰ ਸਾਹਿਬ ਨੇ ਉਸ ਵੱਲ ਦੇਖ ਕੇ ਗੰਭੀਰ ਆਵਾਜ਼ ਵਿੱਚ ਕਿਹਾ, ਆਓ ਖਾਨ ਸਾਹਿਬ, ਮੇਰਾ ਰੁੱਕਾ ਮਿਲ ਗਿਆ? ਜੀ ਜਨਾਬ, ਉਸੀ ਕੀ ਵਜ੍ਹਾ ਸੇ ਆਪ ਪਾਸੋਂ ਇਜਾਜ਼ਤ ਲੈਣੇ ਆਏ ਥੇ ਹਜ਼ੂਰ। ਰੁੱਕਾ ਇਜਾਜ਼ਤ ਵਾਸਤੇ ਹੀ ਭੇਜਿਆ ਸੀ। ਬੜੀ ਮਿਹਰਬਾਨੀ ਜਨਾਬ, ਅਗਰ ਕੋਈ ਕੁਤਾਹੀ ਹੋ ਗਈ ਤੋ ਮਾਫ਼ੀ ਦੇਣਾ ਜਨਾਬ। ਐਸੀ ਕੋਈ ਬਾਤ ਨਹੀਂ, ਆਪ ਵਾਪਸ ਜਾ ਸਕਤੇ ਹੋ, ਹਮਾਰੇ ਪਾਸ ਜ਼ਰੂਰੀ ਕਾਰਵਾਈ ਕੇ ਲਿਏ ਕਾਫ਼ੀ ਫੋਰਸ ਹੈ। ਜੈਸਾ ਆਪਕਾ ਹੁਕਮ ਜਨਾਬ। ਖਾਨ ਨੇ ਫਿਰ ਸਲੂਟ ਮਾਰਿਆ ਤੇ ਬਾਹਰੋਂ ਹੀ ਮੁੜ ਕੇ ਜਦੋਂ ਗੇਜਾ ਸਿੰਘ ਨਾਲ ਵਾਪਸ ਮੁੜੇ ਸੀ ਤਾਂ ਸਮਝ ਨਹੀਂ ਸੀ ਆ ਰਹੀ ਕਿ ਉਹਨਾਂ ਨੂੰ ਇੱਥੇ ਭੇਜਿਆ ਕਿਉਂ ਗਿਆ ਸੀ। ਇਹ ਸਾਰੀ ਕਾਰਵਾਈ ਬਹੁਤ ਫ਼ਜ਼ੂਲ ਲੱਗ ਰਹੀ ਸੀ। ਗੇਜਾ ਸਿੰਘ, ਇੱਥੇ ਆਣੇ ਕੀ ਕਿਆ ਜ਼ਰੂਰਤ ਥੀ, ਜਾਂ ਤੇਰੇ ਖ਼ਿਆਲ ਮੇਂ ਜ਼ਰੂਰੀ ਥਾ? ਤੁਸੀਂ ਹੀ ਸਮਝ ਸਕਦੇ ਹੋ ਜਨਾਬ, ਮੈਂ ਕੀ ਕਹਿ ਸਕਦਾਂ। ਇਹ ਵੀ ਤੇਰੀ ਬਾਤ ਠੀਕ ਹੈ, ਪਰ ਤੇਰੇ ਤੇ ਵੀ ਪੁੱਛਿਆ ਥਾ।
ਜਦੋਂ ਜਨਾਬ ਨੇ ਫ਼ੈਸਲਾ ਹੀ ਕਰ ਲਿਆ ਸੀ ਤਾਂ ਮੇਰੀ ਕਿਆ ਮਜਾਲ ਕਿ ਆਪ ਦੇ ਫ਼ੈਸਲੇ ਨੂੰ ਗ਼ਲਤ ਕਹਾਂ। ਇਹ ਬਾਤ ਵੀ ਤੇਰੀ ਠੀਕ ਹੈ, ਜਦੋਂ ਅਫ਼ਸਰ ਕੋਈ ਫ਼ੈਸਲਾ ਕਰੇ ਤਾਂ ਉਸਕੇ ਮਾਤਹਿਤਾਂ ਨੂੰ ਮੰਨਣਾ ਲਾਜ਼ਮੀ ਹੋ ਜਾਣਾ, ਨਹੀਂ ਤੋ ਦੋਨੋਂ ਮੇਂ ਫ਼ਰਕ ਕਿਆ ਹੁਆ? ਤੂੰ ਬਹੁਤ ਠੀਕ ਬਾਤ ਕਹੀ ਹੈ। ਮੈਨੇ ਵੀ ਤੇ ਊਪਰ ਕੇ ਅਫ਼ਸਰੋਂ ਕੇ ਹੁਕਮ ਮੁਤਾਬਕ ਆਨੇ ਕਾ ਫ਼ੈਸਲਾ ਕੀਆ ਥਾ। ਗੇਜਾ ਸਿੰਘ ਮੁਸਕਰਾ ਪਿਆ। ਉਹ ਹੁਣ ਖਾਨ ਸਾਹਬ ਦੀਆਂ ਅਜਿਹੀਆਂ ਬੇਥੀਵੀਆਂ 'ਤੇ ਹੈਰਾਨ ਨਹੀਂ ਸੀ ਹੁੰਦਾ। ਉਹਨਾਂ ਵਰਗੇ ਅਜੀਬ ਥਾਣੇਦਾਰ ਨਾਲ ਉਹਦਾ ਵਾਹ ਪਹਿਲੀ ਵਾਰ ਪਿਆ ਸੀ ਤੇ ਹੁਣ ਤੱਕ ਉਹਨਾਂ ਬਾਰੇ ਬਹੁਤ ਕੁਝ ਸਮਝ ਲਿਆ ਸੀ। ਖਾਨ ਸਾਹਬ ਤੇ ਉਹਦੇ ਨਾਲ ਦੋਵੇਂ ਹੌਲਦਾਰ ਤੇ ਸਿਪਾਹੀ ਜਦੋਂ ਥਾਣੇ ਪਹੁੰਚੇ ਤਾਂ ਮੁਨਸ਼ੀ ਨੇ ਦੱਸਿਆ ਕਿ ਉਹਨਾਂ ਦੀ ਗ਼ੈਰ-ਹਾਜ਼ਰੀ 'ਚ ਕਈ ਪਿੰਡਾਂ ਦੇ ਬੰਦੇ ਤੇ ਪੰਚਾਇਤਾਂ ਕਿੰਨੀਆਂ ਹੀ ਸ਼ਿਕਾਇਤਾਂ ਲੈ ਕੇ ਆਈਆਂ ਸਨ, ਜੋ ਉਹਨੇ ਖਾਲੀ ਕਾਗਜ਼ ਉੱਤੇ ਝਰੀਟ ਛੱਡੀਆਂ ਸੀ ਤੇ ਸਭ ਨੂੰ ਹਫ਼ਤੇ ਦਸ ਦਿਨ ਬਾਅਦ ਆਉਣ ਲਈ ਕਿਹਾ ਸੀ। ਪਰ ਖਾਨ ਸਾਹਬ ਨੇ ਉਹਦੀ ਕਿਸੇ ਗੱਲ ਵੱਲ ਧਿਆਨ ਨਹੀਂ ਦਿੱਤਾ। ਉਹ ਬੁਰੀ ਤਰ੍ਹਾਂ ਥੱਕੇ-ਅੱਕੇ ਹੋਏ ਸਨ। ਦੁਪਹਿਰ ਹੋਣ ਕਰਕੇ ਹੁੰਮਸ ਬਹੁਤ ਵਧ ਗਈ ਸੀ, ਇਸ ਲਈ ਸਿੱਧੇ ਚੁਬਾਰੇ ਵਿੱਚ ਚਲੇ ਗਏ। ਉਹਨਾਂ ਨੇ ਪਹਿਲਾਂ ਅਬਦੁੱਲੇ ਨੂੰ ਨਹਾਉਣ ਲਈ ਪਾਣੀ ਲਿਆਉਣ ਲਈ ਕਿਹਾ, ਫਿਰ ਵਰਦੀ ਤੇ ਕੁੱਲੇ ਵਾਲੀ ਵਾਲੀ ਪੱਗ ਲਾਹ ਕੇ ਮੰਜੇ ਉੱਤੇ ਸੁੱਟ ਦਿੱਤੀ। ਚੁਬਾਰੇ ਅੰਦਰ ਹੀ ਇੱਕ ਖੂੰਜੇ ਬਣੇ ਪੱਕੇ ਫ਼ਰਸ਼ ਉੱਤੇ ਨਹਾ ਕੇ ਕਮੀਜ਼-ਪਜਾਮਾ ਪਹਿਨਿਆ ਤੇ ਵਰਦੀ ਤੇ ਪੱਗ ਧੋਣ ਵਾਸਤੇ ਫ਼ਰਸ਼ ਉੱਤੇ ਵਗਾਹ ਮਾਰੀ। ਮੰਜੇ ਉੱਤੇ ਪੈਣ ਤੋਂ ਪਹਿਲਾਂ ਅਬਦੁੱਲੇ ਤੋਂ ਪਾਣੀ ਮੰਗਵਾਇਆ ਤੇ ਜੱਗ ਨੂੰ ਹੀ ਮੂੰਹ ਲਾ ਕੇ ਰੱਜ ਕੇ ਪੀਣ ਮਗਰੋਂ ਨਿਢਾਲ ਹੋ ਕੇ ਲੇਟ ਗਿਆ। ਅਬਦੁੱਲੇ ਨੇ ਖਾਨ ਬਾਰੇ ਪੁੱਛਿਆ ਤਾਂ ਉਹਨਾਂ ਗੁੱਸੇ ਨਾਲ ਕਿਹਾ, "ਤੂੰ ਮੰਨੇ ਤੂੰ ਮੰਨੇ ਬੁਲਾ ਨਾ, ਚਲਿਆ ਜਾ ਉਰੇ ਸੇ।" ਖਾਨ ਸਾਹਬ ਆਰਾਮ ਨਾਲ ਸੌਣਾ ਚਾਹੁੰਦੇ ਸਨ, ਪਰ ਜਦੋਂ ਪੁਰਾਣੀ ਕੰਧ ਉੱਤੇ ਨਿਗਾਹ ਜਾ ਟਿਕੀ ਤਾਂ ਉਹਨਾਂ ਦੀਆਂ ਅੱਖਾਂ ਨਹੀਂ ਮੀਚੀਆਂ। ਇੰਜ ਲੱਗਦਾ ਰਿਹਾ ਜਿਵੇਂ ਕੰਧ ਉੱਤੇ ਅਜਿਹੀਆਂ ਕੁਝ ਤਸਵੀਰਾਂ ਬਦਲ-ਬਦਲ ਕੇ ਸਾਹਮਣੇ ਦਿਸ ਰਹੀਆਂ ਸਨ, ਜਿਹੜੀਆਂ ਇੱਕ ਦੂਜੇ ਤੋਂ ਵਧੇਰੇ ਵਧੇਰੇ ਡਰਾਉਣੀਆਂ ਲੱਗ ਰਹੀਆਂ ਸਨ। ਖਾਨ ਸਾਹਬ ਨੂੰ ਖ਼ਿਆਲ ਆਇਆ ਕਿ ਪੁਲਿਸ ਦੀ ਨੌਕਰੀ ਕਰਦਿਆਂ ਸਿਪਾਹੀ ਤੋਂ ਆਈ ਜੀ ਤੱਕ ਸਭ ਨਿਰਦਈ ਹੋ ਜਾਂਦੇ ਸਨ। ਲਗਾਤਾਰ ਚੋਰ ਉਚੱਕਿਆਂ, ਬਦਮਾਸ਼ਾਂ ਤੇ ਕਾਤਲਾਂ ਨਾਲ ਵਾਹ ਪੈਣ ਕਰਕੇ ਉਹਨਾਂ ਦੀਆਂ ਸਭ ਮਾਨਵੀ ਭਾਵਨਾਵਾਂ ਪੱਥਰ ਹੋ ਜਾਂਦੀਆਂ ਸਨ ਤੇ ਵਤੀਰਾ ਵੀ ਵਹਿਸ਼ੀਆਨਾ ਹੋ ਜਾਂਦਾ ਸੀ। ਪਰ ਉਹਨਾਂ ਵਰਗੇ ਬੰਦੇ ਹਮੇਸ਼ਾ ਦੁਬਿਧਾ ਵਿੱਚ ਰਹਿਣ ਕਰਕੇ ਬੇਚੈਨ ਰਹਿੰਦੇ ਸਨ। ਉਹ ਆਪਣੇ ਪੇਸ਼ੇ ਮੁਤਾਬਕ ਪੂਰੀ ਤਰ੍ਹਾਂ ਢਿੱਲ ਨਹੀਂ ਸਨ ਸਕਦੇ ਢਲ ਨਹੀਂ ਸਨ ਸਕਦੇ, ਕਿਉਂਕਿ ਸ਼ਰਾਫ਼ਤ ਤੇ ਜਜ਼ਬਾਤ ਤੋਂ ਖਹਿੜਾ ਨਹੀਂ ਸਨ ਛੁਡਾ ਸਕਦੇ। ਇੰਜ ਉਹ ਦੋ ਬੇੜੀਆਂ 'ਚ ਪੈਰ ਰੱਖਣ ਕਾਰਨ।
ਸਫਲ ਪੁਲਿਸ ਮੁਲਾਜ਼ਮ ਨਹੀਂ ਬਣ ਸਕਦੇ। ਅਜਿਹੇ ਲੋਕਾਂ ਲਈ ਜ਼ਿੰਦਗੀ ਜ਼ਹਿਮਤ ਬਣ ਜਾਂਦੀ ਹੈ। ਹੁਣ ਵੀ ਇਸੇ ਕਾਰਨ ਉਹ ਆਪਣੀ ਦੁਬਿਧਾ ਦਾ ਕਸ਼ਟ ਭੋਗ ਰਹੇ ਸਨ। ਅਬਦੁੱਲੇ ਨੇ ਖਾਣਾ ਤਿਆਰ ਕਰ ਛੱਡਿਆ ਸੀ, ਪਰ ਡਰਦਾ ਦੁਬਾਰਾ ਪੁੱਛ ਨਹੀਂ ਸੀ ਸਕਿਆ। ਜਦੋਂ ਉਹਨਾਂ ਨੂੰ ਬੇਚੈਨੀ ਨਾਲ ਖੱਬੇ-ਸੱਜੇ ਪਲਸੱਟੇ ਮਾਰਦਿਆਂ ਦੇਖ ਰਿਹਾ ਸੀ ਤਾਂ ਉਹਨੂੰ ਵੀ ਘਬਰਾਹਟ ਮਹਿਸੂਸ ਹੋ ਰਹੀ ਸੀ ਕਿ ਪਰ ਅਜਿਹੀ ਹਾਲਤ ਵਿੱਚ ਕੁਝ ਨਹੀਂ ਸੁੱਝਦਾ ਸੀ ਕੀ ਕਰੇ। ਅਖ਼ੀਰ ਜਦੋਂ ਬੇਚੈਨੀ ਕਰਕੇ ਧੁੱਪ ਨਹੀਂ ਰਹਿ ਸਕਿਆ, ਚੁੱਪ ਨਹੀਂ ਰਹਿ ਸਕਿਆ ਤਾਂ ਆਪਣਾ ਫ਼ਰਜ਼ ਸਮਝ ਕੇ ਉਹਨਾਂ ਨੂੰ ਦੁਬਾਰਾ ਪੁੱਛ ਬੈਠਾ, "ਖ਼ਾਨ ਸਾਹਬ, ਇਜਾਜ਼ਤ ਹੋਵੇ ਤਾਂ ਖਾਣਾ ਲਾ ਆਵਾਂ? ਹੁਣ ਤਾਂ ਬਹੁਤ ਦੇਰ ਹੋ ਚੁੱਕੀ ਹੈ, ਭੁੱਖ ਲੱਗੀ ਹੋਵੇਗੀ ਜਨਾਬ ਨੂੰ।" "ਲੈ ਆ, ਤੰਨੇ ਆਪਣੇ ਕੰਮ ਤੇ ਪਿੱਛਾ ਛੁਡਾਉਣਾ, ਛੁਡਾ ਲੈ।" ਅਕੇਵੇਂ ਨਾਲ ਉਹਨਾਂ ਨੇ ਜਵਾਬ ਦਿੱਤਾ, ਪਰ ਉੱਠ ਕੇ ਅਜੇ ਵੀ ਨਹੀਂ ਸਨ ਬੈਠੇ। ਜਦੋਂ ਹਮੇਸ਼ਾ ਵਾਂਗ ਪੁਰਾਣਾ ਜਰਖਲਿਆ ਮੇਜ਼ ਅਬਦੁੱਲੇ ਨੇ ਮੰਜੇ ਦੇ ਨੇੜੇ ਲਿਆ ਕੇ ਰੱਖਿਆ ਤਾਂ ਖ਼ਾਨ ਸਾਹਿਬ ਉੱਠ ਕੇ ਬਹਿ ਗਏ। ਅਬਦੁੱਲੇ ਨੇ ਤੁਰੰਤ ਹੀ ਇੱਕ ਪਲੇਟ ਵਿੱਚ ਤਿੰਨ ਰੋਟੀਆਂ, ਵੱਡੇ ਕੌਲੇ ਵਿੱਚ ਮੀਟ ਤੇ ਛੋਟੀ ਪਲੇਟ ਵਿੱਚ ਕੱਟੇ ਹੋਏ ਪਿਆਜ਼ ਤੇ ਟਮਾਟਰ ਲਿਆ ਕੇ ਰੱਖ ਦਿੱਤੇ। ਖ਼ਾਨ ਸਾਹਿਬ ਨੇ ਚੁੱਪ-ਚਾਪ ਰੋਟੀ ਖਾਣੀ ਸ਼ੁਰੂ ਕਰ ਦਿੱਤੀ, ਪਰ ਧਿਆਨ ਕਿਧਰੇ ਹੋਰ ਚਲਿਆ ਗਿਆ। ਉਨੀਂਦਰੇ ਨਾਲ ਗਹਿਰੀਆਂ ਅੱਖਾਂ ਸਾਹਮਣੀ ਕੰਧ ਉੱਤੇ ਮੁੜ ਟਿਕਾ ਲਈਆਂ ਸਨ। ਕੰਧ ਉੱਤੋਂ ਕਈ ਥਾਵਾਂ ਤੋਂ ਚੂਨੇ ਦੇ ਲਿਉੜ ਲੱਥੇ ਹੋਏ ਸਨ। ਹੇਠੋਂ ਇੱਟਾਂ ਦੀਆਂ ਦਰਾਜ਼ਾਂ ਵਿੱਚੋਂ ਅੱਜ ਫੇਰ ਸਪੋਲੀਏ ਨਿਕਲ ਕੇ ਸਾਰੀ ਕੰਧ ਤੇ ਛੱਤ ਦੇ ਪੱਤਿਆਂ ਤੇ ਉਹਨਾਂ ਉੱਤੇ ਲਾਈਆਂ ਇੱਟਾਂ ਦੀਆਂ ਦਰਾਜ਼ਾਂ ਵਿੱਚ ਲੁਕਦੇ ਨਜ਼ਰ ਆ ਰਹੇ ਸੀ। "ਅਬਦੁੱਲੇ, ਇਹ ਇੰਨੇ ਜਾਨਵਰ ਅੱਜ ਫੇਰ ਕਿੱਥੇ ਕਿੱਥੇ ਤੇ ਆ ਗਏ?" ਉਹਨਾਂ ਨੇ ਕੰਧ ਵੱਲ ਧਿਆਨ ਨਾਲ ਦੇਖਦਿਆਂ ਕਿਹਾ। "ਕਿੱਥੇ ਜਨਾਬ?" ਅਬਦੁੱਲੇ ਨੇ ਅੰਦਰ ਆਉਂਦਿਆਂ ਕੁਝ ਹੈਰਾਨੀ ਨਾਲ ਪੁੱਛਿਆ। "ਉਸ ਸਾਹਮਣੀ ਦੀਵਾਰ ਪਰ। ਦੇਖ ਕੈਸੇ ਸਾਰੀ ਦੀਵਾਰ ਪਰ ਫੈਲ ਰਹੇ ਹੈ ਕੰਜ ਖਜੂਰੇ ਔਰ ਸਪੋਲੀਏ।" ਅਬਦੁੱਲਾ ਹੈਰਾਨ ਹੋਇਆ। ਕਦੇ ਕੰਧ ਵੱਲ ਦੇਖਦਾ ਤੇ ਕਦੇ ਬਿਨਾਂ ਅੱਖਾਂ ਝਮਕਾਇਆਂ ਖ਼ਾਨ ਸਾਹਿਬ ਵੱਲ। "ਪਰ ਉਰੇ ਤਾਂ ਕੁਝ ਵੀ ਨਹੀਂ ਖ਼ਾਨ ਸਾਹਿਬ, ਦੀਵਾਰ ਦੇ ਕੁਝ ਹਿੱਸੇ ਪਰ ਤੇ ਚੂਨੇ ਕਾ ਪਲਸਤਰ ਜ਼ਰੂਰ ਗਿਰਿਆ ਹੋਇਆ।" "ਤੋ ਕਿਆ ਮੇਰਾ ਦਿਮਾਗ਼ ਖ਼ਰਾਬ ਹੋ ਗਿਆ ਜੋ ਮੰਨੇ ਸਭ ਸਾਫ਼ ਦਿਖ ਰਿਹਾ ਹੈ। ਦੇਖ ਕਿਤਨੇ ਕੀੜੇ-ਮਕੌੜੇ ਛੱਤ ਕੀ ਤਰਫ਼ ਜਾ ਰਹੇ ਹੈ, ਤੰਨੇ ਨਜ਼ਰ ਨਹੀਂ ਆ ਰਹੇ?" ਖ਼ਾਨ ਸਾਹਿਬ ਜਦੋਂ ਅਬਦੁੱਲੇ ਵੱਲ ਝਾਕੇ ਤਾਂ ਉਹ ਸਹਿਮ ਗਏ। ਕੁਝ ਚਿਰ ਚੁੱਪ ਰਹਿਣ ਪਿੱਛੋਂ ਧੀਮੀ ਆਵਾਜ਼ 'ਚ ਬੋਲਿਆ, "ਦਿਮਾਗ਼ ਖ਼ਰਾਬ ਹੋਏ ਆਪਕੇ ਦੁਸ਼ਮਣੋਂ ਕਾ। ਆਪ ਠੀਕ ਕਹਿ ਰਹੇ ਹੈ। ਕਈ ਦਿਨੋਂ ਸੇ ਮੇਰੀ ਉਹ ਨਜ਼ਰ ਠੀਕ ਨਹੀਂ ਰਹੀ। ਜਾਨੇ ਕਿਉਂ ਸਾਫ਼ ਨਜ਼ਰ ਨਹੀਂ ਆ ਰਿਹਾ।" "ਕਿਆ ਹੁਆ ਤੇਰੀ ਨਜ਼ਰ ਨੇ? ਕਹੀਂ ਮੋਤੀਆ ਤੋ ਨਹੀਂ ਉਤਰ ਆਇਆ? ਇਹ ਤਾਂ ਬੜੀ ਨਾਮੁਰਾਦ ਬਿਮਾਰੀ ਹੁੰਦੀ ਹੈ।" "ਕਿਆ ਬਾਤ ਜਨਾਬ, ਅਭੀ ਹਸਪਤਾਲ ਤੋ ਬਣਨੇ ਕੀਆਂ ਬਾਤਾਂ ਈ ਹੋ ਰਹੀਆਂ ਹੈਂ, ਪਰ ਕਿਆ ਪਤਾ ਕਦੋਂ ਡਾਕਟਰ ਆਏ। ਉਸਕੇ ਬਾਅਦ ਹੀ ਤਸ਼ਖ਼ੀਸ ਹੋ ਸਕਦੀ ਹੈ ਹਜ਼ੂਰ।" "ਤੂੰ ਨਾਭੇ ਜਾ ਕੇ ਤਸ਼ਖ਼ੀਸ ਕਰਵਾ ਲੈ। ਹਫ਼ਤੇ ਕੀ ਛੁੱਟੀ ਲੇ ਜਾ, ਕੱਲ੍ਹ ਨੇ ਚੱਲਿਆ ਜਾ, ਫਿਰ ਪਿੱਛੇ ਪਛਤਾਨਾ ਪਵੇਗਾ।" "ਤੁਹਾਡੀ ਖ਼ਾਤਰ ਤਵੱਜੋ ਛੱਡ ਕੇ ਮੈਂ ਕੈਸੇ ਜਾ ਸਕਤਾ ਹੂੰ ਜਨਾਬ?" "ਓ ਅਹਿਮਕ, ਮੇਰੀ ਖ਼ਾਤਰ ਤਵੱਜੋ ਕੀ ਖ਼ਾਤਰ ਨਜ਼ਰ ਸੇ ਮਹਿਰੂਮ ਹੋਣੇ ਤੰਨੇ ਕੱਲ੍ਹ ਹੀ ਚਲਿਆ ਜਾ, ਸਮਝਾ ਮੇਰੀ ਬਾਤ? ਇਹ ਮੇਰਾ ਹੁਕਮ ਹੈ।" "ਜੀ ਜਨਾਬ ਸਾਹਬ, ਜੈਸਾ ਆਪ ਚਾਹੋ।" ਅਬਦੁੱਲਾ ਹਰ ਰੋਟੀ ਲਿਆਉਣ ਦੇ ਬਹਾਨੇ ਸਿਰ ਝੁਕਾ ਕੇ ਕੁਝ ਫ਼ਿਕਰਮੰਦ ਹੋਇਆ ਬਾਹਰ ਚਲਿਆ ਗਿਆ। ਤੀਸਰੇ ਪਹਿਰ ਖਾਨ ਸਾਹਬ ਆਰਾਮ ਕਰਨ ਮਗਰੋਂ ਵਰਦੀ ਪਾ ਕੇ ਦਫ਼ਤਰ ਪਹੁੰਚੇ ਤਾਂ ਦੋ ਪਿੰਡਾਂ ਦੀਆਂ ਪੰਚਾਇਤਾਂ ਆਈਆਂ ਹੋਈਆਂ ਸਨ। ਦੋਹਾਂ ਵਿੱਚੋਂ ਇੱਕ ਦਾ ਸ਼ਾਮਲਾਟ ਦਾ ਝਗੜਾ ਸੀ ਤੇ ਦੂਜਾ ਪੰਜ-ਛੇ ਬੰਦੇ ਸ਼ਰਾਬ ਕੱਢਣ ਦੇ ਜੁਰਮ ਵਿੱਚ ਕਈ ਦਿਨਾਂ ਤੋਂ ਹਵਾਲਾਤ ਵਿੱਚ ਬੰਦ ਆਪਣੇ ਪਿੰਡ ਦੇ ਬੰਦੇ ਨੂੰ ਛੁਡਾਉਣ ਆਏ ਸਨ। ਉਹ ਸਾਰੇ ਬਾਹਰ ਬਰਾਂਡੇ ਵਿੱਚ ਭੁੰਜੇ ਹੀ ਪੈਰਾਂ ਭਾਰ ਬੈਠੇ ਸਨ। ਖਾਨ ਸਾਹਬ ਜਦੋਂ ਬਰਾਂਡੇ ਵਿੱਚੋਂ ਅੰਦਰ ਜਾਣ ਲੱਗੇ ਤਾਂ ਸਾਰੇ ਉੱਠ ਕੇ ਸਤਿ ਸ੍ਰੀ ਅਕਾਲ ਕਹਿੰਦਿਆਂ ਹੱਥ ਬੰਨ੍ਹ ਕੇ ਖੜ੍ਹੇ ਹੋ ਗਏ। ਉਸੇ ਵੇਲੇ ਮੁਨਸ਼ੀ ਵੀ ਡੋਕਲ ਕੱਛ ਤੇ ਕਮੀਜ਼ ਦੀ ਥਾਂ ਜੇਬਾਂ ਵਾਲੀ ਝੱਗੀ ਪਾਈ ਥਪਕ-ਥਪਕ ਪੈਰ ਮਾਰਦਾ ਖਾਨ ਸਾਹਬ ਦੇ ਨੇੜੇ ਆ ਗਿਆ। "ਇਹ ਪੰਚਾਇਤ ਜਨਾਬ ਰੋੜੀ ਗਾਓਂ ਕੀ ਹੈ ਔਰ ਦੂਸਰੇ ਚਾਰ ਬੰਦੇ ਦਿਆਲਪੁਰ ਕੇ ਹੈਂ। ਤੋ ਵਾਰੀ-ਵਾਰੀ ਇਹਨਾਂ ਨੂੰ ਅੰਦਰ ਭੇਜ।" ਮੁਨਸ਼ੀ ਦੀ ਗੱਲ ਟੋਕ ਕੇ ਉਹ ਦਫ਼ਤਰ ਵਾਲੇ ਕਮਰੇ 'ਚ ਚਲੇ ਗਏ। ਰੋੜੀ ਦੀ ਪੰਚਾਇਤ ਦੇ ਸੱਤ-ਅੱਠ ਬੰਦੇ ਜਦੋਂ ਅੰਦਰ ਆਏ ਤਾਂ ਉਹਨਾਂ ਨੇ ਖੱਦਰ ਦੇ ਮੋਕੇ ਗਲਾਂ ਵਿੱਚ ਪਾਏ ਹੋਏ ਸਨ ਤੇ ਮੋਕਿਆਂ ਦੇ ਲੜ ਫੜ ਕੇ ਹੱਥ ਜੋੜੇ ਹੋਏ ਸਨ। ਸਾਰਿਆਂ ਤੋਂ ਮੂਹਰੇ ਅੱਧ-ਬੱਗੀ ਦਾੜ੍ਹੀ ਤੇ ਸੰਘਣੀਆਂ ਮੁੱਛਾਂ ਵਾਲਾ ਸਰਪੰਚ ਮੰਗਤ ਸਿੰਘ ਸੀ, ਜੋ ਅਕਸਰ ਥਾਣੇ ਆਉਂਦਾ ਰਹਿੰਦਾ ਸੀ। ਨਿੱਕੀਆਂ ਅੱਖਾਂ, ਚੌੜੇ ਚਿਹਰੇ ਤੇ ਲੰਬੇ ਨੱਕ ਕਰਕੇ ਉਹ ਸਭ ਤੋਂ ਵੱਖਰਾ ਦਿਸਦਾ ਸੀ। ਜੁੱਤੀਆਂ ਬਰਾਂਡੇ ਵਿੱਚ ਲਾਹ ਆਉਣ ਕਰਕੇ ਉਹਦੇ ਚੌੜੇ ਹੋਏ ਪੈਰ ਨਰੋਏ ਕੱਦ-ਕਾਠ ਦੇ ਹਿਸਾਬ ਨਾਲ ਓਪਰੇ ਲੱਗਦੇ ਸਨ, ਲੰਬੇ ਘੱਟ, ਚੌੜੇ ਵਧੇਰੇ। "ਕਿਉਂ ਬਾਈ ਸਰਪੰਚ, ਤੁਸੀਂ ਜੁੱਤੀਆਂ ਲਾਹ ਕੇ ਉਰੇ ਕਿਉਂ ਆਇਆ ਕਰਦੇ ਐ? ਕਿਆ ਇਸ ਥਾਣੇ ਮੇਂ ਵੀ ਧਰਮਸ਼ਾਲਾ ਜੈਸਾ ਸਮਝਾ ਹੈ ਤੁਸੀਂ? ਆਖ਼ਰ ਸਰਕਾਰ ਵੀ ਤਾਂ ਜਨਾਬ ਦੂਜਾ ਰੱਬ ਹੀ ਹੁੰਦੀ ਹੈ, ਇਸ ਕਰਕੇ ਇਹਦੇ ਆਦਰ-ਮਾਣ ਦਾ ਖ਼ਿਆਲ ਰੱਖਣਾ ਪੈਂਦਾ ਹੈ। ਅੱਛਾ, ਬਾਕੀ ਬਾਤ ਫੇਰ ਬਤਾਨਾ, ਪਹਿਲਾਂ ਜੁੱਤੇ ਪਾ ਕੇ ਆਓ ਔਰ ਇਹ ਗਲਾਂ ਮੇਂ ਇਹ ਗਲਾਂ ਮੇਂ ਪਾਏ ਪਰਨੇ ਵੀ ਮੋਢੇ ਪਰ ਧਰ ਕਰ ਆਉਣਾ, ਗਲੋਂ ਮੇਂ ਨਹੀਂ ਪਾਉਣੇ।" ਸਰਪੰਚ ਸਮੇਤ ਸਾਰੇ ਹੈਰਾਨ ਹੋ ਗਏ, ਪਰ ਹੁਕਮ ਅਨੁਸਾਰ ਬਰਾਂਡੇ 'ਚ ਲਾਹੀਆਂ ਜੁੱਤੀਆਂ ਪਾ ਕੇ ਜਦ ਮੁੜੇ ਤਾਂ ਖਾਨ ਸਾਹਬ ਦੇ ਚਿਹਰੇ ਉੱਤੇ ਕੋਈ ਤਣਾਅ ਨਹੀਂ ਸੀ। "ਹਾਂ, ਹੁਣ ਬਤਾ ਸਰਪੰਚ, ਕਿਆ ਬਾਤ ਹੈ?" "ਮਹਾਰਾਜ, ਸਾਡੇ ਪਿੰਡ ਆਲੇ ਨੰਬਰਦਾਰ ਜੋਰਾ ਸਿਉਂ ਨੇ ਸ਼ਾਮਲਾਟ ਰੋਕ ਕੇ ਉੱਥੇ ਦੋ ਕੋਠੇ ਛੱਤ ਲਏ ਤੇ ਨਾਲੇ ਉੱਥੇ ਜਿਹੜਾ ਪੁਰਾਣਾ ਨਿੰਮ ਸੀ, ਉਹ ਵੱਢ ਕੇ ਘਰੇ ਲੈ ਗਿਆ। ਜਬ ਵੋ ਕੋਠੇ ਛੱਤ ਰਿਹਾ ਥਾ, ਤਬ ਪਿੰਡ ਕੇ ਬੰਦੇ ਔਰ ਤੂੰ ਕਹਾਂ ਥਾ, ਕਹਾਂ ਥੀ?" "ਜਾਣਾ ਕਿੱਥੇ ਸੀ ਜਨਾਬ, ਉਹਦੇ ਕੋਲ ਲਸੰਸ ਦੀ ਦੁਨਾਲੀ ਏ। ਅਸੀਂ ਜੇ ਰੋਕਦੇ ਤਾਂ ਉਹ ਕਿਸੇ ਦਾ ਨੁਕਸਾਨ ਕਰ ਦਿੰਦਾ।" "ਕੋਠੇ ਉਸਨੇ ਇੱਕੋ ਰਾਤ ਮੇਂ ਛੱਤ ਲੀਏ ਥੇ?" ਸਰਪੰਚ ਨੇ ਸਿਰ ਝੁਕਾ ਲਿਆ। "ਥੋਡਾ ਸਾਰਾ ਪਿੰਡ ਮੰਨੇ ਕੰਮਦਿਲ ਬੰਦਿਆਂ ਲੱਗਦਾ ਏ।" ਰਤਾ ਸਖ਼ਤ ਆਵਾਜ਼ ਨਾਲ ਖਾਨ ਸਾਹਬ ਨੇ ਕਿਹਾ, "ਜਾਓ, ਪਿੰਡ ਦੇ ਦਲੇਰ ਦਸ ਪੰਦਰਾਂ ਮੁੰਡਿਆਂ ਨੇ ਕਹੋ ਅੱਜ ਰਾਤ ਕੋਠੇ ਢਾਹ ਕੇ ਸ਼ਾਮਲਾਟ ਪਰ ਕਬਜ਼ਾ ਕਰ ਲੈਣ। ਬਾਕੀ ਮਾਮਲਾ ਅਸੀਂ ਸਮਝਾਂਗੇ। ਜੇ ਨੰਬਰਦਾਰ ਕੋਈ ਆਕੜ-ਫਾਕੜ ਕਰੇ ਤਬ ਉਸਨੇ ਉੱਥੇ ਹੀ ਢਾਹ ਲੈਣਾ, ਸਮਝੇ? ਉਹਦੀ ਦੁਨਾਲੀ ਵੀ ਛੀਨ ਲੈਣਾ। ਉਹ ਥੋਡੇ ਸਭ ਤੇ ਤੋਂ ਤਕੜਾ ਨਹੀਂ ਹੈ ਨਾ ਕਿ?" "ਅਸੀਂ ਤਾਂ ਜਨਾਬ ਆਪਦਾ ਹੁਕਮ ਹੀ ਲੈਣ ਆਏ ਸੀ। ਉਸ ਨੰਬਰਦਾਰ ਨੇ ਪਹਿਲਾਂ ਥਾਣੇਦਾਰ ਸਾਹਬ ਨੂੰ ਹੱਥ ਕੀਤਾ ਵਿਆ ਸੀ। ਉਹ ਉਹਨਾਂ ਨੂੰ ਸਿਪਾਹੀਆਂ ਸਮੇਤ ਦਾਰੂ ਪਿਆਉਂਦਾ ਤੇ ਮੁਰਗੇ ਖਵਾਉਂਦਾ ਸੀ। ਇਸੇ ਕਰਕੇ ਉਹਦੇ ਲਈ ਅਸੀਂ ਖੈਬੜਦੇ ਨਹੀਂ ਸੀ। ਉਹਦੇ ਨਾਲ ਅਸੀਂ ਖੈਬੜਦੇ ਨਹੀਂ ਸੀ। ਬਾਤਾਂ ਪੁਰਾਣੀਆਂ ਬਾਤਾਂ ਛੱਡੋ, ਅੱਜ ਰਾਤ ਨੇ ਹੀ ਉਹ ਕੋਠੇ ਢਾਹ ਦਿਓ। ਜਬ ਉਹ ਸ਼ਿਕਾਇਤ ਲੈ ਕੇ ਆਊਗਾ ਤਾਂ ਮੈਂ ਖ਼ੁਦ ਦੇਖੂੰਗਾ ਕਿ ਉਹ ਕਿਸਨੂੰ ਸ਼ਰਾਬ ਪਿਲਾਉਂਦਾ ਤੇ ਕਿਸਨੂੰ ਮੁਰਗੇ ਖਵਾਉਂਦਾ ਹੈ।" "ਸੱਤ ਵਚਨ ਜੀ, ਸਾਨੂੰ ਜਨਾਬ ਦਾ ਹੁਕਮ ਹੀ ਚਾਹੀਦਾ ਸੀ।" ਤੇ ਉਹ ਬੰਦੇ ਜਦੋਂ ਸਿਰ ਝੁਕਾ ਕੇ ਸਤਿ ਸ੍ਰੀ ਅਕਾਲ ਕਹਿ ਕੇ ਵਾਪਸ ਮੁੜੇ ਤਾਂ ਉਹਨਾਂ ਦੀ ਤੋਰ ਬਦਲੀ ਹੋਈ ਸੀ। ਉਸ ਮਗਰੋਂ ਮੁਨਸ਼ੀ ਨੂੰ ਕਹਿ ਕੇ ਦਿਆਲਪੁਰ ਦੇ ਪੰਜ ਬੰਦਿਆਂ ਨੂੰ ਬੁਲਾ ਕੇ ਖਾਨ ਸਾਹਬ ਨੇ ਸਾਰੀ ਗੱਲ ਪੁੱਛੀ ਤੇ ਕਿਹਾ, "ਆਪਣੇ ਨਾਮ ਵਲਦੀਅਤ ਔਰ ਪਤਾ ਟਿਕਾਣਾ ਮੁਨਸ਼ੀ ਤੇ ਲਿਖਾ ਕੇ ਅੰਗੂਠੇ ਲਾ ਕੇ ਕਾਗਜ਼ ਦੇ ਦਿਓ ਤੇ ਅੱਗੇ ਤੇ ਉਹ ਬੰਦਾ ਨਜਾਇਜ਼ ਸ਼ਰਾਬ ਨਹੀਂ ਕੱਢੇਗਾ। ਜਾਓ, ਇਹ ਸਭ ਲਿਖ ਕੇ ਹਵਾਲਾਤ ਹਵਾਲਾਤ ਮੇਂ ਤੇ ਉਸਨੂੰ ਸਾਹਬ ਲੈ ਜਾਓ।" ਫਿਰ ਉਹਨਾਂ ਨੇ ਮੁਨਸ਼ੀ ਨੂੰ ਬੁਲਾ ਕੇ ਹੁਕਮ ਦੇ ਦਿੱਤਾ, ਉਹਨਾਂ ਦਾ ਬੰਦਾ ਛੱਡ ਦੇਵੇ, ਪਰ ਲਿਖਤੀ ਜ਼ਿੰਮੇਵਾਰੀ ਲੈ ਲਏ। ਅਜੇ ਪੂਰੀ ਤਰ੍ਹਾਂ ਦਿਨ ਨਹੀਂ ਸੀ ਛੁਪਿਆ ਕਿ ਅਪਸਰੇ ਮੰਡੀ ਦਾ ਚਪੜਾਸੀ ਰੁਲੀਆ ਰਾਮ ਸੁਨੇਹਾ ਲੈ ਕੇ ਆ ਗਿਆ। ਉਹ ਕੁਝ ਸਹਿਮਿਆ ਲੱਗਦਾ ਸੀ। ਉਹਨੇ ਵੀ ਜੁੱਤੀ ਬਰਾਂਡੇ 'ਚ ਲਾਹ ਕੇ ਕੁੱਬਾ ਜਿਹਾ ਹੋ ਕੇ ਦੋਵੇਂ ਹੱਥਾਂ ਨਾਲ ਜਦੋਂ ਰੁੱਕਾ ਦਿੱਤਾ ਤਾਂ ਖਾਨ ਸਾਹਬ ਪੜ੍ਹਦਿਆਂ ਕੁਝ ਘਬਰਾ ਗਏ ਜਾਪੇ। ਰੁੱਕੇ ਵਿੱਚ ਉਹਨਾਂ ਨੂੰ ਹੁਕਮ ਦਿੱਤਾ ਗਿਆ ਸੀ ਕਿ ਸ਼ਾਮ ਅੱਠ ਵਜੇ ਅਪਸਰੇ ਮੰਡੀ ਦੀ ਕੋਠੀ ਆ ਕੇ ਮਿਲੋ, ਬਹੁਤ ਜ਼ਰੂਰੀ ਬਾਤ ਕਰਨੀ ਹੈ। ਜ਼ਬਾਨੀ ਵੀ ਤੰਨੇ ਕੁਝ ਕਿਹਾ ਹੈ ਵਾਹੀਆ ਸਾਹਬ ਨੇ? "ਨਹੀਂ ਜਨਾਬ, ਜ਼ਬਾਨੀ ਤਾਂ ਕੁਝ ਨਹੀਂ ਕਿਹਾ।" "ਅੱਛਾ, ਉਹਨਾਂ ਨੂੰ ਜ਼ਬਾਨੀ ਇਹ ਕਹਿ ਦੇਈਂ ਕਿ ਹਮ ਸਹੀ ਅੱਠ ਵਜੇ ਪਹੁੰਚ ਜਾਏਂਗੇ।" "ਜੈਸਾ ਆਪ ਦਾ ਹੁਕਮ ਜਨਾਬ।" ਪਰ ਜਦੋਂ ਉਹ ਪਿੱਠ ਭੁਆ ਕੇ ਬਾਹਰ ਨਿਕਲਿਆ ਤਾਂ ਉਹਦੀ ਪਿੱਠ 'ਤੇ ਖੱਟੇ ਰੰਗ ਦੀ ਵੱਡੀ ਸਾਰੀ ਪੱਗ ਦਾ ਲਮਕਦਾ ਲੜ ਝੋਟੇ ਦੀ ਪੂਛ ਵਰਗਾ ਲੱਗਿਆ ਤਾਂ ਖਾਨ ਸਾਹਬ ਦਾ ਚਿਹਰਾ ਤਣਿਆ ਗਿਆ। ਉਦੋਂ ਹੀ ਛੋਲੇ ਕਦਮੀਂ ਮੁਨਸ਼ੀ ਨੂੰ ਇਹ ਕਹਿ ਕੇ ਚਲੇ ਗਏ ਕਿ ਜੇ ਕੋਈ ਰਪਟ ਲਿਖਾਉਣ ਆਏ ਤਾਂ ਉਹਨੂੰ ਕਹਿ ਦੇਵੋ ਕਿ ਕੱਲ੍ਹ ਨੂੰ ਆਵੇ। ਚੁਬਾਰੇ ਵਿੱਚ ਜਾ ਕੇ ਪੱਗ ਉਹਨਾਂ ਨੇ ਲਾਹ ਕੇ ਮੇਜ਼ ਉੱਤੇ ਰੱਖ ਦਿੱਤੀ ਤੇ ਸਮੇਤ ਵਰਦੀ ਨਿਢਾਲ ਹੋ ਕੇ ਮੰਜੇ 'ਤੇ ਲੇਟ ਗਏ। ਅਬਦੁੱਲੇ ਨੇ ਡਰਦਿਆਂ ਕੁਝ ਨਹੀਂ ਪੁੱਛਿਆ। ਬਾਹਰ ਬਰਾਂਡੇ ਵਿੱਚ ਪਾਨ ਦੇ ਮੰਜੇ 'ਤੇ ਬੈਠਾ ਅੰਦਰ ਝਾਕਦਾ ਰਿਹਾ। ਖਾਨ ਸਾਹਬ ਬੇਚੈਨੀ ਨਾਲ ਪਲਸੱਟੇ ਮਾਰਦੇ ਰਹੇ। ਫਿਰ ਅਚਾਨਕ ਉੱਠ ਕੇ ਬੈਠਦਿਆਂ ਗੁੱਸੇ ਨਾਲ ਬੋਲੇ, "ਓ ਖਬੀਸ, ਪਾਣੀ ਪਿਲਾ।"
ਅਬਦੁੱਲਾ ਉਹਨਾਂ ਦੀ ਸਖ਼ਤ ਆਵਾਜ਼ ਨਾਲ ਤ੍ਰਿਪਕ ਕੇ ਉੱਠਿਆ ਤੇ ਵੱਡੀ ਮੱਟੀ ਵਿੱਚੋਂ ਪਾਣੀ ਦਾ ਜੱਗ ਭਰ ਕੇ ਪਿੱਤਲ ਦਾ ਗਲਾਸ ਲੈ ਗਿਆ। ਚੁਬਾਰੇ ਅੰਦਰ ਆਉਂਦਿਆਂ ਹੀ ਗਲਾਸ ਭਰ ਕੇ ਉਹਨਾਂ ਨੂੰ ਫੜਾ ਦਿੱਤਾ। ਉਹ ਪਹਿਲਾਂ ਵਾਂਗ ਹੀ ਹਾਬੜਿਆਂ ਵਾਂਗ ਪੀ ਗਏ। ਜਦੋਂ ਅਬਦੁੱਲੇ ਨੇ ਦੂਜੀ ਵਾਰੀ ਗਲਾਸ ਭਰਨਾ ਚਾਹਿਆ ਤਾਂ ਉਹਨਾਂ ਨੇ ਖਾਲੀ ਗਲਾਸ ਪਰ੍ਹਾਂ ਵਗਾਹ ਮਾਰਿਆ ਤੇ ਮੁੜ ਲੇਟ ਗਏ। ਅਬਦੁੱਲਾ ਗਲਾਸ ਚੁੱਕ ਕੇ ਬਾਹਰ ਚਲਿਆ ਗਿਆ ਤਾਂ ਉਹ ਫੇਰ ਉੱਠ ਕੇ ਬੈਠ ਗਈ। "ਓ ਮਰਦੂਦ, ਟਾਈਮ ਕਿਆ ਹੁਆ ਹੈ?" ਉਹਨਾਂ ਉੱਭੜ ਵਾਹਿਆ ਪੁੱਛਿਆ। ਅਬਦੁੱਲਾ ਅੰਦਰ ਆ ਕੇ ਸਾਹਮਣੇ ਸਿੱਲ੍ਹੀ ਦੀਵਾਰ 'ਤੇ ਲੱਗੇ ਪੁਰਾਣੇ ਕਲਾਕ ਵੱਲ ਨਿਗਾਹ ਗੱਡ ਕੇ ਘਬਰਾਈ ਆਵਾਜ਼ 'ਚ ਬੋਲਿਆ, "ਸੱਤ ਵੱਜ ਕੇ ਬੀਸ ਮਿੰਟ ਹੋਏ ਹੈ ਖਾਨ ਸਾਹਬ।" तो उस तो उस साइस मरदूद ने कहा, "ਘੋੜਾ ਤਿਆਰ ਕਰੇ, ਮੰਨੇ ਸੱਤ ਵਜੇ ਕੇ ਸੱਤ ਵੱਜ ਕਰ ਪਚਾਸ ਮਿੰਟ ਪਰ ਜਾਣਾ ਹੈ।" "ਜੀ ਜਨਾਬ।" ਅਬਦੁੱਲਾ ਪੌੜੀਆਂ ਉਤਰ ਕੇ ਅਸਤਬਲ ਵੱਲ ਚਲਿਆ ਗਿਆ ਤੇ ਸੁਨੇਹਾ ਦੇ ਕੇ ਫਿਰ ਬਰਾਂਡੇ ਵਿੱਚ ਪਏ ਮੰਜੇ ਉੱਤੇ ਆ ਬੈਠਾ। ਉਹਦੀ ਇਹ ਦੱਸਣ ਦੀ ਵੀ ਹਿੰਮਤ ਨਹੀਂ ਪਈ ਸੀ ਕਿ ਉਹਨਾਂ ਦਾ ਹੁਕਮ ਸੁਣਾ ਆਇਆ ਹੈ। ਜਦੋਂ ਘੋੜੇ ਨੂੰ ਦੁਬਕੀ ਚਾਲ ਪਾ ਕੇ ਖਾਨ ਅਫ਼ਸਰੇ ਮੰਡੀ ਦੀ ਕੋਠੀ ਪਹੁੰਚੇ ਤਾਂ ਅੱਠ ਵੱਜ ਚੁੱਕੇ ਸਨ। ਘੋੜਾ ਖੇਤ ਰਾਮ ਨੂੰ ਸੰਭਾਲ ਕੇ ਕੋਠੀ ਦੇ ਅੰਦਰ ਗਏ ਤਾਂ ਦਿਨ ਛਿਪਣ ਕਰਕੇ ਚਾਨਣ ਕੁਝ ਘਟ ਗਿਆ ਸੀ। ਅਫ਼ਸਰੇ ਮੰਡੀ ਬਨੈਣ ਤੇ ਤਹਿਮਤ ਪਹਿਨੀ ਬੇਚੈਨੀ ਨਾਲ ਖਾਨ ਸਾਹਬ ਦੀ ਉਡੀਕ ਕਰਦੇ ਸੀ। ਬਰਾਂਡੇ ਦੇ ਬਾਹਰ ਚੌਂਤਰੇ ਉੱਤੇ ਇੱਧਰ-ਉੱਧਰ ਘੁੰਮ ਰਹੇ ਸਨ। ਖਾਨ ਨੇ ਨੇੜੇ ਜਾ ਕੇ ਸਲੂਟ ਮਾਰਦਿਆਂ ਕਿਹਾ ਤਾਂ ਅਫ਼ਸਰੇ ਮੰਡੀ ਨੇ ਰਤਾ ਕੁ ਸਿਰ ਝੁਕਾਇਆ। "ਆਓ ਖਾਨ," ਉਹਨਾਂ ਦਾ ਚਪਾਟ ਆਵਾਜ਼ 'ਚ ਸਪਾਟ ਆਵਾਜ਼ 'ਚ ਕਿਹਾ, "ਯੇ ਟੈਲੀਗ੍ਰਾਮ ਆਪਕੇ ਲੀਏ।" ਉਹਨਾਂ ਨੇ ਚੌਂਤਰੇ ਤੋਂ ਹੇਠਾਂ ਖੜ੍ਹੇ ਖਾਨ ਨੂੰ ਟੈਲੀਗ੍ਰਾਮ ਫੜਾ ਦਿੱਤਾ। ਚੌਂਤਰੇ ਤੋਂ ਕੋਨੇ 'ਤੇ ਲੱਕੜ ਦੇ ਖੰਭੇ ਉੱਤੇ ਲੱਗੇ ਲੈਂਪ ਵੱਲ ਦੇਖਿਆ ਤਾਂ ਉਹ ਅਜੇ ਜਗਾਇਆ ਨਹੀਂ ਸੀ, ਪਰ ਪੂਰਾ ਹਨੇਰਾ ਨਾ ਹੋਣ ਕਾਰਨ ਟੈਲੀਗ੍ਰਾਮ ਲੈਂਪ ਤੋਂ ਬਿਨਾਂ ਵੀ ਪੜ੍ਹੀ ਨਹੀਂ ਜਾ ਸਕਦੀ ਸੀ। ਧਿਆਨ ਨਾਲ ਪੜ੍ਹਦਿਆਂ ਖਾਨ ਦੋ ਵਾਰ ਅਫ਼ਸਰੇ ਮੰਡੀ ਵੱਲ ਝਾਕੇ, ਪਰ ਉਹਨਾਂ ਦਾ ਧਿਆਨ ਉਸ ਵੱਲ ਨਹੀਂ ਸੀ। "ਸਰ, ਮੰਨੇ ਫਾਇਰਿੰਗ ਕਰਨੇ ਵਾਲੇ ਥਾਣੇਦਾਰ ਕਬ ਆਏਂਗੇ?" "ਸ਼ਾਇਦ ਏਕ ਦੋ ਦਿਨ ਮੇਂ ਆ ਜਾਏਂਗੇ," ਅਫ਼ਸਰੇ ਮੰਡੀ ਨੇ ਪਹਿਲਾਂ ਵਾਂਗ ਹੀ ਬੇਰੁਖ਼ੀ ਨਾਲ ਕਿਹਾ। "ਤੋ ਅਬ ਮੁਝੇ ਇਜਾਜ਼ਤ ਹੈ?" "ਯੈਸ, ਤੁਮ ਜਾ ਸਕਤੇ ਹੋ ਜੀ, ਆਦਾਬ ਕਬੂਲ ਫਰਮਾਏਂ।" ਹੂੰ। ਦੋ ਮਿੰਟ ਵਿੱਚ ਹੀ ਸਾਰੀ ਗੱਲ ਨਿੱਬੜ ਗਈ ਤੇ ਖਾਨ ਸਾਹਬ ਘੋੜੇ ਨੂੰ ਵਾਪਸ ਸਰਪਟ ਦੌੜਾਉਂਦੇ ਜਦੋਂ ਬਾਜ਼ਾਰ ਵਿੱਚੋਂ ਲੰਘ ਰਹੇ ਸਨ ਤਾਂ ਅਜੇ ਵਧੇਰੇ ਦੁਕਾਨਾਂ ਖੁੱਲ੍ਹੀਆਂ ਸਨ। ਦੁਕਾਨਾਂ ਨੂੰ ਧਰਤੀ ਦੁਕਾਨਦਾਰਾਂ ਨੂੰ ਧਰਤੀ ਧਮਕਦੀ ਲੱਗਦੀ ਸੀ। ਉਹ ਹੈਰਾਨ ਹੋ ਕੇ ਖਾਨ ਸਾਹਬ ਨੂੰ ਦੇਖ ਰਹੇ ਸਨ। ਹਟਵਾਨੀਏ ਕਈ ਦਿਨਾਂ ਤੋਂ ਇਸ ਅਜੀਬ ਥਾਣੇਦਾਰ ਬਾਰੇ ਇੱਕ ਦੂਜੇ ਨਾਲ ਗੱਲਾਂ ਕਰਦੇ ਹੱਸ ਰਹੇ ਸਨ, ਕਿਉਂਕਿ ਖਾਨ ਸਾਹਬ ਬਾਰੇ ਹੁਣ ਤੱਕ ਇਹ ਗੱਲ ਮੂੰਹੋਂ ਮੂੰਹ ਫੈਲ ਚੁੱਕੀ ਸੀ ਕਿ ਉਹਦਾ ਦਿਮਾਗ਼ ਠੀਕ ਨਹੀਂ, ਨੀਮ ਪਾਗਲ ਹੈ। ਧੰਨਵਾਦ।